Hoshiarpur ਵਿਖੇ ਜੇਲ੍ਹ ਦੇ ਵਿੱਚ ਹੋਈ ਇੱਕ ਨੌਜਵਾਨ ਦੀ ਮੌਤ, ਜਿਸ ਦੇ ਚੱਲਦੇ ਹੋਏ ਉਹਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਅਤੇ ਉੱਥੇ ਦੇ ਡਾਕਟਰ ਨੇ ਗਲਤ ਇਲਾਜ ਦੇ ਕਰਕੇ ਹੋਈ ਨੌਜਵਾਨ ਦੀ ਮੌਤ, ਜਿਸ ਦੇ ਚੱਲਦੇ ਹੋਏ ਸਿਵਲ ਹਸਪੀਟਲ ਦੇ ਬਾਹਰ ਪਰਿਵਾਰਕ ਮੈਂਬਰਾਂ ਨੇ ਲਗਾਇਆ ਧਰਨਾ। ਮੌਕੇ ਤੇ ਪਹੁੰਚੀ ਪੁਲਿਸ ਅਤੇ ਏਡੀਸੀ ਹੁਸ਼ਿਆਰਪੁਰ।
ਹਾਂਜੀ ਪ੍ਰਧਾਨ ਜੀ, ਕੀ ਇਹ ਮਾਮਲਾ ਅੱਜ ਜਾਮ ਲਾਇਆ ਹੋਇਆ ਹੈ?
ਇਹ ਸਰ ਚੱਕੋਵਾਲ ਦੇ ਵਿੱਚ ਅਮਰਜੀਤ ਜੀ ਸੀਗੇ।
ਅੱਛਾ ਜੀ।
ਤੇ ਬੀਐਸਐਫ ਦੇ ਵਿੱਚ ਨੌਕਰੀ ਕਰਦੇ ਸੀ। ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੇ ਨਜਾਇਜ਼ ਪਰਚਾ ਦਰਜ ਕੀਤਾ।
ਅੱਛਾ ਜੀ।
ਨਜਾਇਜ਼ ਪਰਚਾ ਕਰਨ ਤੋਂ ਬਾਅਦ ਜਦੋਂ ਇਹ ਅੰਡਰ ਟਰਾਇਲ ਵੱਲੋਂ ਲੈ ਗਏ ਤੇ ਜੇਲ੍ਹ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਇਹਦੇ ਵਿੱਚ ਜੋ ਜੇਲ੍ਹ ਪ੍ਰਸ਼ਾਸਨ ਤੇ ਉੱਥੇ ਦੇ ਡਾਕਟਰ ਜ਼ਿੰਮੇਵਾਰ।
ਠੀਕ ਹੈ ਜੀ।
ਪਰਚੇ ਕਿਉਂ ਦਰਜ ਕਰਦੀ ਹੈ ਉਹ? ਪ੍ਰੈਸ਼ਰ ਕਰਕੇ ਕਿਉਂ ਏਦਾਂ ਕਰਦੀ ਹੈ? ਸਾਰੇ ਸਾਥੀ ਉਹਨਾਂ ਦੇ।
ਜਿਹੜਾ ਜੇਲ੍ਹ ਪ੍ਰਸ਼ਾਸਨ ਨੂੰ ਉਹਦੇ ਵੱਲੋਂ ਰਿਪੋਰਟ ਵੀ ਨਹੀਂ ਦਿੱਤੀ ਗਈ, ਰਿਪੋਰਟ ਨਹੀਂ ਦਿੱਤੀ ਗਈ। ਤੇ ਪਲੱਸ ਕੀ ਹੋਇਆ ਕਿ ਜਿੰਨੀ ਵਾਰੀ ਵੀ ਇਹਨਾਂ ਨੂੰ ਕਿਹਾ ਕਿ ਹਸਪੀਟਲ ਦੇ ਵਿੱਚ ਤਿੰਨ ਵਾਰੀ, ਹਲੇ ਪਰਸੋਂ ਆਪਣੇ ਛੱਬੀ ਤਰੀਕ ਨੂੰ ਹਸਪੀਟਲ ਆਏ ਆ ਤੇ ਛੱਬੀ ਤਰੀਕ ਨੂੰ ਵੀ ਇਹਨਾਂ ਨੇ ਐਡਮਿਟ ਨਹੀਂ ਹੋਣ ਦਿੱਤਾ। ਅਸੀਂ ਸਿਰਫ ਇਹ ਚਾਹੁੰਦੇ ਸਾਡੇ ਬੰਦੇ ਦਾ ਇਲਾਜ ਹੋਵੇ। ਬਾਰਾਂ ਤਰੀਕ ਤੋਂ ਆਪਾਂ ਐਪਲੀਕੇਸ਼ਨ ਦੇ ਰਹੇ ਹਾਂ, ਤਿੰਨ ਵਾਰੀ ਆਪਾਂ ਹਸਪੀਟਲ ਆਏ ਆ। ਇੱਕ ਵਾਰੀ ਇੱਥੇ ਅੰਦਰ ਸਕੈਨਿੰਗ ਇਹਨਾਂ ਨੇ ਹੋਣ ਦਿੱਤੀ ਤੇ ਤਿੰਨ ਵਾਰੀ ਸਾਡਾ ਬੰਦਾ ਵਾਪਸ ਮੁੜਿਆ ਔਰ ਸਾਡਾ ਬੰਦਾ ਰੋਜ਼ ਤੜਫਦਾ ਰਿਹਾ, ਬਾਈ ਦਿਨ ਉਹਨੇ ਰੋਟੀ ਨਹੀਂ ਖਾਧੀ। ਅਸੀਂ ਸਿਰਫ ਇਹ ਚਾਹੁੰਦੇ ਸੀ ਉਹਦਾ ਇਲਾਜ ਹੋਵੇ। ਅਸੀਂ ਜੱਜ ਸਾਹਿਬ ਕੋਲ ਆਰਡਰ ਵੀ ਕਰਾਇਆ, ਸਾਰਾ ਕੁਝ ਕੀਤਾ ਜੋ ਲੀਗਲੀ ਆਪਾਂ ਕਰ ਸਕਦੇ ਸੀ। ਮਤਲਬ ਜੇਲ੍ਹ ਪ੍ਰਸ਼ਾਸਨ ਦੀ ਪੂਰੀ ਅਣਗਹਿਲੀ ਆ। ਸਾਡਾ ਸਿਰਫ ਇੱਕੋ ਹੀ ਸਾਡੀ ਮੰਗ ਆ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਹੈਗਾ, ਸੁਪਰੀਡੈਂਟ ਆ, ਡਿਪਟੀ ਡਿਪਟੀ ਸੁਪਰੀਡੈਂਟ ਆ ਤੇ ਪਲੱਸ ਜਿਹੜਾ ਡਾਕਟਰ ਆ, ਅਸੀਂ ਇਹ ਚਾਹੁੰਦੇ ਕਿ ਉੱਥੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਵੇ, ਸਾਡੇ ਬਿਆਨ ਲਏ ਜਾਣ ਬਸ। ਅਸੀਂ
ਅ, ਅੱਜ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਬਾਹਰ ਜਿਹੜੀ ਸੜਕ ਹੈ ਤੇ ਉਸ ਦੇ ਬਾਬਤ ਮੈਨੂੰ ਡੀਐਸਪੀ ਸਿਟੀ ਸਾਹਿਬ ਦਾ ਫੋਨ ਆਇਆ ਸੀਗਾ ਕਿ ਇੱਕ ਸੈਂਟਰਲ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ ਇੱਕ ਕੈਦੀ ਨੇ, ਅਮਰਜੀਤ ਸਿੰਘ ਜੀ, ਤੇ ਜਿਨ੍ਹਾਂ ਦੇ ਉੱਤੇ ਦੋ ਤਿੰਨ ਸੌ ਦੋ ਦਾ ਪਰਚਾ ਹੋਇਆ ਸੀ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤੇ ਪਰਿਵਾਰ ਜਿਹੜਾ ਹੈ ਮ੍ਰਿਤਕ ਦਾ, ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦਾ ਸਹੀ ਟਾਈਮ ਤੇ ਜੋ ਇਲਾਜ ਹੋਣਾ ਚਾਹੀਦਾ ਸੀ, ਇਲਾਜ ਨਹੀਂ ਹੋਇਆ ਐਂਡ ਇਸ ਅਣਗਹਿਲੀ ਕਰਕੇ ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਦੋ ਹਜ਼ਾਰ ਵੀਹ ਦਾ ਇਹ ਵਾਕਿਆ ਹੈ ਕਿ ਥਾਣਾ ਬੁੱਲੋਵਾਲ ਦੇ ਵਿੱਚ ਇੱਕ ਸੌ ਅਠਾਈ ਨੰਬਰ ਐਫ ਆਈ ਆਰ ਦਰਜ ਹੋਈ ਸੀ ਤੇ ਜਿਹਦੇ 'ਚ ਇਸ ਪਰਿਵਾਰ ਦੇ ਅਮਰਜੀਤ ਸਿੰਘ ਜਿਹਨਾਂ ਦੀ ਮੌਤ ਹੋਈ ਹੈ, ਇਸ ਪਰਿਵਾਰ ਦੇ ਤਿੰਨ ਜੀ ਜੋ ਕਿ ਤਿੰਨੋਂ ਭਰਾ ਨੇ ਤੇ ਉਹ ਲਿਪਤ ਨੇ ਤੇ ਕਹਿੰਦੇ ਕਿ ਜਿਹੜਾ ਐਕਚੁਅਲ ਅਸਲ ਜੋ ਮੁਜਰਮ ਹੈ, ਉਹਦੇ ਵੱਲੋਂ ਬਿਆਨ ਦਿੱਤੇ ਗਏ ਨੇ ਕਿ ਇਹਨਾਂ ਤਿੰਨਾਂ ਦਾ ਕੋਈ ਦੋਸ਼ ਨਹੀਂ ਹੈ ਤੇ ਉਸ ਦੇ ਬਾਰੇ ਵੀ ਇਹਨਾਂ ਵੱਲੋਂ ਬੇਨਤੀ ਜਿਹੜੀ ਹੈ ਕੀਤੀ ਗਈ ਹੈ। ਸੋ ਮੇਰੇ ਵੱਲੋਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਇਹ ਆਪਣੇ ਵੱਲੋਂ ਇੱਕ ਲਿਖਤ ਦੇ ਵਿੱਚ ਸਾਨੂੰ ਮੰਗ ਪੱਤਰ ਜਿਹੜਾ ਹੈ ਉਹ ਜ਼ਰੂਰ ਦੇ ਦੇਣ ਐਂਡ ਜਿਹਦੇ ਵਿੱਚ ਆਪਣੇ ਵੱਲੋਂ ਬੇਨਤੀ ਕਰ ਦੇਣ ਕਿ ਇਹਨਾਂ ਨੂੰ ਮੈਜਿਸਟ੍ਰੇਟ ਜਾਂਚ ਜਿਹੜਾ ਹੈ ਇਸ ਪੂਰੇ ਵਾਕਿਆ ਦੇ ਵਿੱਚ ਇਹਨਾਂ ਨੂੰ ਉਹ ਚਾਹੀਦੀ ਹੈ ਐਂਡ ਇਸ ਦੇ ਬਾਬਤ ਇਸ ਪੂਰੇ ਮਸਲੇ ਦੇ ਬਾਰੇ ਜੋ ਵੀ ਆਪਣੇ ਲਿਖਣਾ ਚਾਹੁੰਦੇ ਆ ਉਹ ਦੇ ਦੇਣ। ਤੇ ਇਹਨਾਂ ਵੱਲੋਂ ਪਰਿਵਾਰ ਵੱਲੋਂ ਮੈਨੂੰ ਦੱਸਿਆ ਗਿਆ ਕਿ ਅੱਜ ਹੀ ਉਹ ਆਪਣੇ ਵੱਲੋਂ ਜਿਹੜਾ ਮੰਗ ਪੱਤਰ ਸਾਨੂੰ ਦੇ ਦੇਣਗੇ ਤੇ ਆਪਾਂ ਬਖੂਬੀ ਇੱਕ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈ ਉਹ ਆਰਡਰ ਕਰ ਦਾਂਗੇ ਐਂਡ ਜੋ ਵੀ ਇਸ ਤੇ ਕਾਰਵਾਈ ਕਰਨੀ ਕੀਤੀ ਜਾਣੀ ਬਣਦੀ ਹੈ ਕਾਨੂੰਨ ਦੇ ਦਾਇਰੇ ਦੇ ਵਿਚਕਾਰ, ਉਹ ਨਿਸ਼ਚਿਤ ਜ਼ਰੂਰ ਕੀਤੀ ਜਾਏਗੀ।
ਠੀਕ ਹੈ, ਠੀਕ ਹੈ।
ਸੋ ਮੈਂ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਪੋਸਟਮਾਰਟਮ ਜਿਹੜਾ ਹੈ ਉਹ ਆਪਾਂ ਜ਼ਰੂਰ ਕਰਾ ਲਈਏ ਐਂਡ ਸੈਕੰਡਲੀ ਕਿਉਂਕਿ ਆਮ ਸੜਕ ਹੈ, ਲੋਕਾਂ ਦੀ ਆਵਾਜਾਈ ਹੈ, ਸੋ ਜਿਹੜਾ ਧਰਨਾ ਹੈ ਉਹ ਚੱਕ ਲਿਆ ਜਾਏ। ਸੋ ਉਹਨਾਂ ਵੱਲੋਂ ਬੇਨਤੀ ਪ੍ਰਵਾਨ ਕੀਤੀ ਗਈ ਹੈ। ਮੈਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਰ ਪਰੰਤੂ ਬਹੁਤ ਦੁੱਖ ਹੈ ਕਿ ਇੱਦਾਂ ਦੀ ਘਟਨਾ ਜਿਹੜੀ ਹੈ ਮੰਦਭਾਗੀ ਵਾਪਰੀ ਹੈ। ਸੋ ਬਟ ਜੋ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਵਾਲੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਏਗੀ। ਧੰਨਵਾਦ। ਜੈ ਹਿੰਦ।